ਬਲਵਿੰਦਰ ਕੌਰ ਬਰਾੜ ਦੀ ਕਹਾਣੀ ਸਕਿਆਂ ਦੇ ਕੀ ਸੱਕ ਲਾਹੁਣੇ ਨੇ। ਸਭ ਤੋਂ ਪਹਿਲਾਂ ਮੈਨੂੰ ਨੌਕਰੀ ਅੰਮ੍ਰਿਤਸਰ ਕਾਲਜ ਵਿੱਚ ਵਾਰਡਨ ਦੀ ਮਿਲੀ ਸੀ। ਖੜਕਦੇ ਮੁੰਡਿਆਂ ਵਿੱਚ ਵਾਰਡਨ ਦੀ ਨੌਕਰੀ ਕਬੂਲ ਕਰਨਾ ਕੀੜਿਆਂ ਦੇ ਭੌਣ 'ਤੇ ਬੈਠਣ ਵਰਗਾ ਮੰਨਿਆ ਜਾਂਦਾ ਸੀ। ਪਰ ਨਵੀਂ-ਨਵੀਂ ਨੌਕਰੀ ਦਾ ਮੈਨੂੰ ਐਨਾ ਚਾਅ ਸੀ ਕਿ ਸਾਹ ਮੇਰੀ ਛਾਤੀ ਦੇ ਮੇਚ ਨਹੀਂ ਆ ਰਿਹਾ ਸੀ। ਮੈਂ ਨੌਕਰੀ ਦੀ ਚਿੱਠੀ ਬਾਰੇ ਜਦੋਂ ਮਾਂ ਨੂੰ ਦੱਸਿਆ ਤਾਂ ਮਾਂ ਦਾ ਮੂੰਹ ਖੁਸ਼ ਹੋਣ ਦੀ ਥਾਂ ਉਤਰ ਜਿਹਾ ਗਿਆ। ਸਾਰੇ ਘਰ ਦੇ ਸੁੱਖਾਂ ਮਨਾਉਣ ਲੱਗੇ। ਮਾਂ ਬਾਰ-ਬਾਰ ਆਖ ਰਹੀ ਸੀ, ਬਾਹਰਲੀ ਬਹੁਤੀ ਨਾਲੋਂ ਘਰ ਦੀ ਥੋੜ੍ਹੀ ਚੰਗੀ। ਛੱਡ ਪਰ੍ਹੇ, ਇਹੋ ਜਿਹੀ ਨੌਕਰੀ ਤੋਂ ਆਪਾਂ ਕੀ ਲੈਣਾ। ਮੈਨੂੰ ਕਿੰਨੀਆਂ ਹੀ ਇੰਟਰਵਿਊ ਦੇਣ ਪਿੱਛੋਂ ਮਸਾਂ ਪਹਿਲੀ ਵਾਰ ਕੋਈ ਸਰਕਾਰੀ ਨੌਕਰੀ ਮਿਲੀ ਸੀ। ਮੈਂ ਇਹ ਮੌਕਾ ਹੱਥੋਂ ਨਹੀਂ ਗਵਾਉਣਾ ਚਾਹੁੰਦਾ ਸੀ। ਦੂਜਾ, ਮੈਂ ਮਾਂ ਤੇ ਆਪਣੀ ਪਤਨੀ ਦੇ ਨਿੱਤ ਦੇ ਕਾਟੋ-ਕਲੇਸ਼ 'ਚੋਂ ਨਿਕਲਣਾ ਚਾਹੁੰਦਾ ਸੀ। ਨਾਲੇ ਪੜ੍ਹ ਲਿਖ ਕੇ ਘਰ ਬੈਠਣਾ ਮੈਨੂੰ ਮਨਜ਼ੂਰ ਨਹੀਂ ਸੀ। ਜੇ ਖੇਤ ਕੰਮ ਕਰਨ ਜਾਂਦਾ ਤਾਂ ਪਿੰਡ ਦੇ ਲੋਕ ਆਪਣੀ ਆਪਣੇ ਜਣੇ ਤਾਂ ਹਮਦਰਦੀ ਜਤਾਉਂਦੇ, ਪਰ ਮੈਨੂੰ ਲੱਗਦਾ ਮੇਰੇ ਜ਼ਖ਼ਮਾਂ 'ਤੇ ਤੇਜ਼ਾਬ ਪਾਉਂਦੇ ਹਨ। ਸਾਡਾ ਸੀਰੀ ਬੜੀ ਹਮਦਰਦੀ ਨਾਲ ਆਖਦਾ, ਨਾ ਮੇਰੇ ਯਾਰ, ਜੇ ਤੈਂ ਇਸੇ ਮਿੱਟੀ ਨਾਲ ਹੀ ਮਿੱਠੀ ਹੋਣਾ ਸੀ ਤਾਂ ਇੰਨਾ ਚਿਰ ਮਗਜ਼ ਕਾਹਤੋਂ ਥੋਥਾ ਕੀਤਾ? ਪਹਿਲਾਂ ਹੀ ਆ ਜਾਂਦਾ ਆਨੇ ਵਾਲੀ ਥਾਂ। ਮੈਨੂੰ ਲੱਗਦਾ ਜਿਵੇਂ ਸ਼ਾਮਲਾਟ ਜ਼ਮੀਨ ਵਿੱਚ ਉੱਗੀ ਸਾਰੀ ਪੋਪਲੀ ਮੇਰੇ ਸੀਨੇ ਵਿੱਚ ਖਿੱਲਰ ਗਈ ਹੋਵੇ। ਜਿਹੜੇ ਪਿੰਡ ਦੀ ਮਿੱਟੀ ਦੀ ਮਹਿਕ ਮੈਨੂੰ ਪੜ੍ਹਦਿਆਂ ਯਾਦ ਆਇਆ ਕਰਦੀ ਸੀ, ਉਸੇ ਪਿੰਡ ਵਿੱਚ ਡਿਗਰੀਆਂ ਲੈ ਕੇ ਮੇਰਾ ਕਿਸੇ ਨੂੰ ਮੂੰਹ ਦਿਖਾਉਣ ਨੂੰ ਜੀਅ ਨਾ ਕਰਦਾ। ਮੈਂ ਲੋਕਾਂ ਨੂੰ ਗਲੇ ਮਿਲਣ ਦੀ ਥਾਂ ਕੰਨੀਂ ਕਤਰਾਉਂਦਾ ਰਿਹਾ। ਕਿਤੇ ਬਾਹਰ ਅੰਦਰ ਜਾਣਾ ਆਉਣਾ ਹੁੰਦਾ, ਕਿਸੇ ਇੰਟਰਵਿਊ ਲਈ ਫਾਰਮ ਜਾਂ ਕਿਰਾਏ ਭਾੜੇ ਦੀ ਲੋੜ ਹੁੰਦੀ ਤਾਂ ਬੜੇ ਬਾਈ ਵੱਡੇ ਬਾਈ ਤੋਂ ਥੋੜ੍ਹੇ ਜਿਹੇ ਪੈਸੇ ਮੰਗਦਿਆਂ ਵੀ ਆਪਣਾ ਆਪ ਹੀਣਾ-ਹੀਣਾ ਲੱਗਦਾ। ਉਸ ਵੇਲੇ ਜੇ ਬਾਈ ਕਦੇ ਹਿਸਾਬ-ਕਿਤਾਬ ਸਰਸਰੀ ਵੀ ਕਰ ਰਿਹਾ ਹੁੰਦਾ, ਮੈਨੂੰ ਲੱਗਦਾ ਮੇਰਾ ਖਰਚਾ ਗਿਣ ਰਿਹਾ ਹੈ। ਨੌਕਰੀ 'ਤੇ ਲੱਗਣ ਤੋਂ ਪਹਿਲਾਂ ਵਿਆਹ ਲਈ ਹਾਂ ਕਰਕੇ ਮੈਂ ਬਹੁਤ ਵੱਡਾ ਗੁਨਾਹ ਕਰੀ ਬੈਠਾ ਸੀ। ਇਹੋ ਜਿਹੀ ਹਾਲਤ ਵਿੱਚ ਮੈਨੂੰ ਕੋਈ ਪਿੰਡੋਂ ਬਾਹਰ ਚਪੜਾਸੀ ਵੀ ਲਾ ਲੈਂਦਾ ਤਾਂ ਮੈਂ ਲੱਗ ਜਾਣਾ ਸੀ। ਹੁਣ ਸੌ ਪਾਪੜ ਵੇਲ ਕੇ ਵੱਡੇ ਸ਼ਹਿਰ ਵਿੱਚ ਮਸਾਂ ਤਾਂ ਨੌਕਰੀ ਹੱਥ ਲੱਗੀ ਸੀ। ਜਦੋਂ ਦੀ ਮੇਰੀ ਇਹ ਚਿੱਠੀ ਆਈ ਸੀ, ਖ਼ਬਰ ਸੁਣ ਕੇ ਮੇਰੀ ਘਰਵਾਲੀ ਦਾ ਵੀ ਧਰਤੀ 'ਤੇ ਪੈਰ ਨਹੀਂ ਲੱਗਦਾ ਸੀ। ਉਹ ਭੱਜ-ਭੱਜ ਕੇ ਕੰਮ ਕਰਦੀ ਸੀ। ਉਸ ਨੂੰ ਮੇਰੀ ਉਹੀ ਮਾਂ ਹੁਣ ਮਿਸ਼ਰੀ ਵਰਗੀ ਮਿੱਠੀ ਲੱਗਦੀ ਸੀ, ਜਿਸ ਨਾਲ ਗੱਲ-ਗੱਲ ਤੋਂ ਫਰੰਟ ਖੋਲ੍ਹਣ ਨੂੰ ਤਿਆਰ ਰਹਿੰਦੀ ਸੀ। ਜਿਵੇਂ ਵਿਆਹ ਦੇ ਦਿਨਾਂ ਵਿੱਚ ਕੁੜੀ ਪੇਕਿਆਂ ਤੋਂ ਵੱਖ ਹੋਣ ਲੱਗੀ ਵਧੇਰੇ ਮਿੱਠੀ ਪਿਆਰੀ ਹੋ ਜਾਂਦੀ ਹੈ।
ਉਹ ਭਾਈ ਭਤੀਜਿਆਂ ਨੂੰ ਕਈ ਦਿਨ ਪਹਿਲਾਂ ਹੀ ਘੁੱਟ-ਘੁੱਟ ਪਿਆਰ ਕਰਦੀ, ਇੱਕ ਅੱਖ 'ਚੋਂ ਹੰਝੂ ਕੇਰਦੀ ਤੇ ਦੂਜੀ ਅੱਖ ਵਿੱਚ ਸੁਫ਼ਨੇ ਖਿਲਾਰਦੀ ਹੈ। ਉਸੇ ਤਰ੍ਹਾਂ ਮੇਰੀ ਪਤਨੀ ਸਾਰਿਆਂ ਨਾਲ ਚੰਗਾ ਵਰਤਾਵ ਕਰਕੇ ਸ਼ਾਇਦ ਖਵਾਈਆਂ ਰੋਟੀਆਂ ਦਾ ਮੁੱਲ ਸੁੱਕਾ ਹੀ ਉਤਾਰਨਾ ਲੋਚਦੀ ਹੋਵੇ। ਪਰ ਮੇਰੀ ਮਾਂ ਨੂੰ ਮੇਰਾ ਅੰਮ੍ਰਿਤਸਰ ਜਾਣਾ ਉੱਕਾ ਹੀ ਪਸੰਦ ਨਹੀਂ ਸੀ। ਮਾਂ ਨੇ ਮੇਰੇ ਕੋਲ ਬਠਿੰਡੇ ਤੇ ਅੰਮ੍ਰਿਤਸਰ ਦੇ ਲੋਕਾਂ ਦੇ ਸੁਭਾਅ ਵਿਚਲਾ ਫ਼ਰਕ ਸਮਝਾਇਆ। ਮਾਂ ਉੱਥੋਂ ਦੇ ਤਬਕੇ ਬਾਰੇ ਸੁਣੀਆਂ-ਸੁਣਾਈਆਂ ਕਈ ਕਥਾਵਾਂ ਦੇ ਟੋਟਕੇ ਸੁਣਾਉਂਦੀ ਆਖਦੀ, "ਪੁੱਤ, ਤੈਨੂੰ ਤਾਂ ਵੇਚ ਕੇ ਖਾ ਜਾਣਗੇ ਅੰਮ੍ਰਿਤਸਰੀਏ। ਉੱਧਰਲੇ ਲੋਕਾਂ ਦੇ ਕਾਲਜੇ ਤਾਂ ਛਾਨਣੀ-ਛਾਨਣੀ ਹੋਏ ਪਏ ਨੇ। ਹਰਖੇ ਲੋਕਾਂ 'ਚ ਜਾਣ ਦਾ ਕੀ ਹੱਜ ਹੈ? ਨਾਲੇ ਪੜ੍ਹਦੇ ਮੁੰਡੇ ਤਾਂ ਊਈਂ ਅੱਗ ਦੀਆਂ ਨਾਲਾਂ ਨੇ। ਇਹ ਮੰਡੀਰ ਨਾ ਕਿਸੇ ਦੀ ਸੁਣਦੀ ਹੈ ਤੇ ਨਾ ਹੀ ਇਸ ਨੂੰ ਆਪਣੀ ਦੱਸਣ ਦੀ ਵਿਹਲ ਲੱਗਦੀ ਹੈ।" ਮਾਂ ਦੀ ਇਸ ਸਾਰੀ ਬਹਿਸ ਨੂੰ ਮੈਂ ਚਾਰ ਅੱਖਰਾਂ ਵਿੱਚ ਮੁਕਾ ਦਿੰਦਾ, "ਮਾਂ, ਮੈਨੂੰ ਆਪਣੇ ਆਪ ਤੇ ਗੁਰੂ ਦੀ ਨਗਰੀ 'ਤੇ ਪੂਰਾ ਭਰੋਸਾ ਹੈ, ਤੂੰ ਫ਼ਿਕਰ ਨਾ ਕਰ। ਉੱਥੇ ਭਲਾ ਭਲੇ ਲੋਕ ਵੀ ਵੱਸਦੇ ਨੇ।" ਮੇਰਾ ਅੱਗੋਂ ਦਿੱਤਾ ਜਵਾਬ ਸੁਣ ਕੇ ਮਾਂ ਹੋਰ ਹਰਖ ਜਾਂਦੀ। ਸਿਰ ਉਤਲੇ ਲੜ ਨਾਲ ਅੱਖਾਂ ਪੂੰਝਦੀ ਆਖਦੀ, "ਵੱਸਦੇ ਨੇ ਵੀਰ, ਵੱਸਦੇ ਨੇ। ਪਰ ਉਹਨਾਂ ਦੀ ਤਾਂ ਰਗ-ਰਗ ਵਿੰਨ੍ਹੀ ਪਈ ਏ। ਸੀਤੋ ਦੀ ਨਣਦ ਦੱਸਦੀ ਏ ਬਈ, ਉੱਥੇ ਤਾਂ ਪੈਰ-ਪੈਰ 'ਤੇ ਬਲਦੇ ਸਿਵੇ ਨੇ, ਉਹਨਾਂ ਦੀਆਂ ਛਾਤੀਆਂ 'ਚ ਲਾਂਬੂ ਬਲਦੇ ਨੇ। ਨਾਲੇ ਕਮਲਿਆ, ਤੀਜੇ ਦਿਨ ਬੱਸਾਂ 'ਚ ਕੱਢ ਕੇ ਬੰਦੇ ਗਾਜਰ ਮੂਲੀ ਵਾਂਗੂੰ ਵੱਢੀ ਜਾਂਦੇ ਨੇ। ਪੱਲੇ ਸ਼ਗਨਾਂ ਦੀਆਂ ਪੋਟਲੀਆਂ ਲੈ ਕੇ ਬੱਸ ਚੜ੍ਹਦੇ ਨੇ, ਲੋਥਾਂ ਘਰ ਆ ਜਾਂਦੀਆਂ ਨੇ। ਕਿੱਥੇ ਬਠਿੰਡਾ, ਕਿੱਥੇ ਰੱਬ ਦੀਆਂ ਜੜ੍ਹਾਂ 'ਚ ਅੰਮ੍ਰਿਤਸਰ। ਤੂੰ ਬੱਸਾਂ 'ਤੇ ਚੜ੍ਹਿਆ ਫਿਰੇਂਗਾ, ਅਸੀਂ ਤਾਂ ਸੂਲੀ 'ਤੇ ਟੰਗੇ ਜਾਵਾਂਗੇ।" ਮੈਂ ਮਾਂ ਨੂੰ ਕਿਹਾ ਕਿ ਮੈਂ ਤਾਂ ਪੜ੍ਹੇ ਲਿਖੇ ਮੁੰਡਿਆਂ 'ਚ ਜਾ ਰਿਹਾ ਹਾਂ, ਉੱਥੇ ਆਹੀ ਜਿਹੀ ਕੋਈ ਗੱਲ ਹੈ ਹੀ ਨਹੀਂ। ਪਰ ਮਾਂ ਸੀ ਕਿ ਆਪਣੀ ਜਿੱਦ 'ਤੇ ਅੜੀ ਹੋਈ ਸੀ। ਉਹ ਫੇਰ ਆਖਦੀ, "ਜੱਟ ਦਾ ਪੁੱਤ ਤਾਂ ਸੁਹਾਗੇ 'ਤੇ ਮਾਣ ਨਹੀਂ ਸੀ, ਹੁਣ ਚਾਰ ਅੱਖਰ ਢਿੱਡ 'ਚ ਪੈ ਗਏ। ਘਰ ਦੇ ਚਾਰ ਛੱਲੇ ਦੇਖ ਕੇ ਮਾੜੀ ਮੋਟੀ ਨੌਕਰੀ ਨੱਕ ਹੇਠ ਨਹੀਂ ਲਿਆਉਂਦੇ, ਵੱਡੀ ਮਿਲਦੀ ਨਹੀਂ। ਅੱਕੇ ਹੋਏ ਲੋਕਾਂ ਦੀਆਂ ਬੂਹੇ ਬਾਰੀਆਂ ਭੰਨਦੇ ਫਿਰਦੇ ਨੇ, ਅਖੇ ਹਮ ਸ਼ੇਰ ਹੁੰਦੇ ਆਂ, ਘਾਹ ਫੂਸ ਨਹੀਂ ਖਾਂਦੇ।" ਮੈਨੂੰ ਮਾਂ ਦੀ ਮੁੰਡਿਆਂ ਬਾਰੇ ਅਜਿਹੀ ਨੁਕਤਾਚੀਨੀ ਰੋਜ਼ ਹੀ ਸੁਣਨੀ ਪੈਂਦੀ ਸੀ, ਜਿਸ ਨੂੰ ਮੈਂ ਹਮੇਸ਼ਾ ਹੀ ਸੁਣ ਕੇ ਅਣਸੁਣੀ ਕਰਦਾ ਰਿਹਾ ਸੀ। ਮੈਂ ਸਭ ਨੂੰ ਟਿੱਚ ਸਮਝਦਾ ਹੋਇਆ ਅੰਮ੍ਰਿਤਸਰ ਕਾਲਜ ਆ ਲੱਗਿਆ। ਇੱਥੇ ਆ ਕੇ ਕਈ ਦਿਨ ਸਾਨੂੰ ਆਂਢ-ਗੁਆਂਢ ਬਹੁਤ ਓਪਰਾ-ਓਪਰਾ ਲੱਗਦਾ ਰਿਹਾ। ਹੌਲੀ-ਹੌਲੀ ਮੇਰੀ ਪਤਨੀ ਨੇ ਨੇੜੇ ਘਰਾਂ ਵਿੱਚ ਨੇੜਤਾ ਵਧਾਉਣੀ ਸ਼ੁਰੂ ਕਰ ਦਿੱਤੀ। ਤੀਵੀਆਂ ਦੀ ਸਭਾ ਵਿੱਚ ਬੈਠ ਕੇ ਅੰਗਾਂ-ਸਾਕਾਂ ਦੀਆਂ ਅਗਲੀਆਂ ਮਿਲਣੀਆਂ ਸ਼ੁਰੂ ਕਰ ਦਿੱਤੀਆਂ ਅੰਗਲੀਆਂ ਮੇਲਣੀਆਂ ਸ਼ੁਰੂ ਕਰ ਦਿੱਤੀਆਂ।
ਮੈਨੂੰ ਔਰਤਾਂ ਦੀ ਇਸ ਆਦਤ ਤੋਂ ਖਿਝ ਆਉਂਦੀ ਹੈ, ਜਦੋਂ ਬੱਸ ਵਿੱਚ ਬੈਠੀ ਸਵਾਰੀ ਨੂੰ ਆਪਣੇ ਸਫ਼ਰ ਦਾ ਕਾਰਨ ਦੱਸ ਕੇ ਸਾਰੀ ਪਰਿਵਾਰਕ ਸਥਿਤੀ ਬਿਆਨ ਕਰਨ ਲੱਗਦੀਆਂ ਹਨ। ਪਰ ਇੱਥੇ ਅਸੀਂ ਨਵੇਂ-ਨਵੇਂ ਆਏ ਸੀ। ਦੂਜਾ, ਮੇਰੀ ਪਤਨੀ ਦੇ ਮਨੋਰੰਜਨ ਦਾ ਕੋਈ ਸਾਧਨ ਨਹੀਂ ਸੀ। ਤੀਜਾ, ਹੋਸਟਲ ਵਾਰਡਨ ਹੋਣ ਕਾਰਨ ਮੈਨੂੰ ਮੁੰਡਿਆਂ ਨਾਲ ਦਿਨੇ ਰਾਤ ਜੂਝਣਾ ਪੈਂਦਾ ਸੀ। ਕਈ ਵਾਰੀ ਸ਼ਰਾਬ ਦੇ ਨਸ਼ੇ ਵਿੱਚ ਉਹ ਅੱਧੀ ਰਾਤ ਨੂੰ ਇੱਕ ਦੂਜੇ ਦਾ ਸਿਰ ਪਾੜ ਦਿੰਦੇ ਤਾਂ ਸਾਰੀ ਰਾਤ ਹਸਪਤਾਲਾਂ ਦੇ ਚੱਕਰਾਂ ਵਿੱਚ ਲੰਘਦੀ ਸੀ। ਅਜਿਹੇ ਸਮੇਂ ਮੇਰੀ ਪਤਨੀ ਨੂੰ ਸਾਥ ਦੀ ਲੋੜ ਪੈਂਦੀ ਸੀ। ਇਸ ਲਈ ਮੈਂ ਉਸ ਦੀ ਇਸ ਆਦਤ ਦਾ ਕੋਈ ਵਿਰੋਧ ਨਾ ਕਰਦਾ। ਜਦੋਂ ਮੈਂ ਘਰ ਮੁੜਦਾ ਤਾਂ ਮੇਰੀ ਪਤਨੀ ਮੇਰੇ ਅੱਗੇ ਨਿੱਤ ਦੀ ਰਿਪੋਰਟ ਪੇਸ਼ ਕਰਦੀ। ਅੱਜ ਇੱਕ ਸੌ ਤਿੰਨ ਨੰਬਰ ਵਾਲਿਆਂ ਦੇ ਘਰ ਵੀਡੀਓ 'ਤੇ ਦੋ ਫਿਲਮਾਂ ਲੱਗਣ ਲੱਗਣੀਆਂ ਹਨ। ਅੱਜ ਪੰਜ ਨੰਬਰ ਵਾਲਿਆਂ ਦੀ ਕੁੜੀ ਰੋਜ਼ ਬਣ-ਠਣ ਕੇ ਪਤਾ ਨਹੀਂ ਕਿੱਥੇ ਜਾਂਦੀ ਹੈ। ਜਾਂ ਅੱਜ ਗੁਆਂਢੀਆਂ ਦਾ ਮੁੰਡਾ ਆਪਣੇ ਘਰਦਿਆਂ ਨਾਲ ਲੜ ਕੇ ਪੈਸੇ ਖੋਹ ਕੇ ਲੈ ਗਿਆ। ਮੇਰੀ ਇਹਨਾਂ ਸਭ ਗੱਲਾਂ ਵਿੱਚ ਕੋਈ ਦਿਲਚਸਪੀ ਨਹੀਂ ਹੁੰਦੀ ਸੀ। ਪਰ ਮੈਂ ਇਹ ਸਭ ਇਸ ਲਈ ਸੁਣਦਾ ਕਿ ਜੇ ਇਹ ਮੇਰੇ ਕੋਲ ਗੱਲ ਨਾ ਕਰੇ ਤਾਂ ਰੋਜ਼ ਕਿਸ ਕੋਲ ਕਰੇਗੀ? ਸੋ ਮੈਂ ਹਾਂ-ਹੂੰ ਕਰਕੇ ਸੰਖੇਪ ਜਵਾਬ ਦਿੰਦਾ ਰਹਿੰਦਾ। ਇਹ ਸਭ ਦੱਸਦੀ ਮੈਨੂੰ ਉਹ ਮੁਹੱਲੇ ਦਾ ਤੁਰਦਾ-ਫਿਰਦਾ ਅਖ਼ਬਾਰ ਜਿਹਾ ਲੱਗਦੀ। ਇਹ ਸਭ ਸੁਣਦਿਆਂ ਮੈਂ ਔਖ ਵੀ ਮਹਿਸੂਸ ਕਰਦਾ ਸੀ, ਪਰ ਮੇਰੀ ਥੋੜ੍ਹੀ ਜਿਹੀ ਔਖ ਮੇਰੀ ਪਤਨੀ ਦੀ ਵੱਡੀ ਖੁਸ਼ੀ ਬਣਦੀ ਸੀ। ਇੱਕ ਦਿਨ ਉਹ ਆਪਣੀ ਰਿਪੋਰਟ ਪੇਸ਼ ਕਰਨ ਤੋਂ ਪਹਿਲਾਂ ਬਹੁਤ ਖੁਸ਼ੀ ਵਿੱਚ ਕਹਿ ਰਹੀ ਸੀ, "ਤੁਹਾਨੂੰ ਇੱਕ ਚੰਗੀ ਗੱਲ ਦੱਸਾਂ?" ਉਸ ਦੇ ਚਿਹਰੇ ਦੀ ਚਮਕ ਦੇਖ ਕੇ ਮੈਂ ਨਾ ਚਾਹੁੰਦੇ ਹੋਏ ਵੀ ਹੈਰਾਨੀ ਵਾਲਾ ਮੂੰਹ ਕਰਕੇ ਉਸ ਵੱਲ ਤੱਕਦਿਆਂ ਕਿਹਾ, "ਚੱਲ ਦੱਸ ਹੀ ਦੇ ਫਿਰ।" ਉਸ ਦੇ ਅੰਦਰ ਜਿਵੇਂ ਅਣਦੱਸੀ ਗੱਲ ਨੇ ਭੜਥੂ ਪਾ ਰੱਖਿਆ ਸੀ। ਉਹ ਬੜੀ ਕਾਹਲੀ ਨਾਲ ਬੋਲੀ, "ਆਹ ਜਿਹੜੇ ਸਰਦਾਰ ਜੀ ਆਪਣੇ ਗੁਆਂਢੀ ਐ ਨਾ, ਇਹ ਤੁਹਾਡੇ ਸਕੂਲ ਟੀਚਰ ਰਹੇ ਨੇ। ਇਹ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ।" ਮੈਂ ਆਪਣੇ ਬੀਤੇ ਵਿੱਚੋਂ ਸਾਰੇ ਸਕੂਲ ਟੀਚਰਾਂ ਨੂੰ ਯਾਦ ਕੀਤਾ, ਪਰ ਦਿਮਾਗ਼ ਦੇ ਪਰਦੇ 'ਤੇ ਇਸ ਬਜ਼ੁਰਗ ਦੀ ਜਵਾਨ ਤਸਵੀਰ ਮੈਂ ਕਿਵੇਂ ਵੀ ਉਲੀਕ ਨਾ ਸਕਿਆ। ਹੁਣ ਮੈਨੂੰ ਥੋੜ੍ਹੀ ਦਿਲਚਸਪੀ ਹੋ ਰਹੀ ਸੀ, ਪਰ ਮੈਂ ਆਪਣੀ ਪਤਨੀ ਨੂੰ ਟਾਲਣ ਲਈ ਕਿਹਾ, "ਇਸ ਬੁੜ੍ਹੇ ਤੋਂ ਛੱਤੀ ਸੌ ਮੁੰਡੇ ਪੜ੍ਹੇ ਹੋਣੇ ਐ, ਉਹਨੇ ਤੁੱਕਾ ਛੱਡਿਆ ਹੋਣਾ।" ਮੇਰੀ ਪਤਨੀ ਦੀ ਗੱਲਬਾਤ ਤੋਂ ਲੱਗਦਾ ਸੀ ਜਿਵੇਂ ਉਸ ਨੂੰ ਪੱਕਾ ਵਿਸ਼ਵਾਸ ਹੋਵੇ। ਮਾਸਟਰ ਨੇ ਮੇਰਾ ਨਾਮ, ਮੇਰੀਆਂ ਆਦਤਾਂ ਬਿਆਨ ਕਰਕੇ ਆਪਣੀ ਯਾਦਦਾਸ਼ਤ ਦਾ ਸਬੂਤ ਪੇਸ਼ ਕਰ ਦਿੱਤਾ ਸੀ। ਉਸੇ ਦਿਨ ਹੀ ਮੈਂ ਆਪਣੀ ਪਤਨੀ ਨੂੰ ਨਾਲ ਲੈ ਕੇ ਉਹਨਾਂ ਦੇ ਘਰ ਗਿਆ। ਬੜੇ ਅਦਬ ਨਾਲ ਗੁਰੂ ਦੇ ਚਰਨ ਛੋਹ ਕੇ ਮੈਂ ਸਾਹਮਣੇ ਪਈ ਕੁਰਸੀ 'ਤੇ ਜਾ ਬੈਠਾ। ਬਹੁਤ ਯਤਨ ਕਰਨ 'ਤੇ ਵੀ ਮੈਨੂੰ ਧੁੰਦਲਾ ਜਿਹਾ ਪਰਛਾਵਾਂ ਯਾਦ ਆਇਆ। ਮੈਂ ਹੈਰਾਨ ਸੀ ਕਿ ਮਾਸਟਰ ਜੀ ਨੂੰ ਮੇਰੀ ਇੱਕ-ਇੱਕ ਗੱਲ ਯਾਦ ਸੀ। ਕਿਵੇਂ ਇੱਕ ਵਾਰੀ ਨਿੰਮ ਥੱਲੇ ਮੈਨੂੰ ਦੂਜੀ ਜਮਾਤ ਦੇ ਮੁੰਡਿਆਂ ਨੇ ਕੁੱਟਿਆ ਸੀ। ਕਿਵੇਂ ਇੱਕ ਵਾਰੀ ਹੈੱਡਮਾਸਟਰ ਨੇ ਮੇਰੇ ਹੱਥਾਂ 'ਤੇ ਡੰਡੇ ਲਾਏ ਸਨ ਤੇ ਮੈਂ ਉੱਚੀ-ਉੱਚੀ ਚੀਕਾਂ ਮਾਰ ਕੇ ਆਸਮਾਨ ਸਿਰ 'ਤੇ ਚੁੱਕ ਲਿਆ ਸੀ।
ਜਿਵੇਂ ਮਾਸਟਰ ਜੀ ਗੱਲਾਂ ਸੁਣਾ ਰਿਹਾ ਸੁਣਾ ਰਹੇ ਸਨ, ਮੈਨੂੰ ਆਪਣਾ ਅਤੀਤ ਫਰੋਲ ਕੇ ਅਜੀਬ ਸੁਆਦ ਆ ਰਿਹਾ ਸੀ। ਬੀਤੀ ਉਮਰ ਦੀਆਂ ਘਟਨਾਵਾਂ ਅੱਖਾਂ ਅੱਗੇ ਸੱਜਰੀਆਂ ਹੋ ਰਹੀਆਂ ਸਨ। ਮੈਨੂੰ ਲੱਗਦਾ, ਬੀਤਿਆ ਸਮਾਂ ਹਮੇਸ਼ਾ ਚੰਗਾ ਹੀ ਲੱਗਦਾ ਹੈ ਤੇ ਆ ਰਹੇ ਸਮੇਂ ਬਾਰੇ ਚੰਗਾ ਹੀ ਸੋਚਦੇ ਹਾਂ, ਪਰ ਲੰਘ ਰਿਹਾ ਕਿਉਂ ਭਾਰੂ ਹੋ ਜਾਂਦਾ ਹੈ। ਉਸ ਬਜ਼ੁਰਗ ਨੇ ਬਹੁਤ ਵਧੀਆ ਢੰਗ ਰਾਹੀਂ ਆਪਣੇ ਹੰਢਿਆਏ ਜੀਵਨ ਦੀਆਂ ਤਲਖ਼ ਹਕੀਕਤਾਂ ਵਿੱਚੋਂ ਮੇਰੇ 'ਤੇ ਅਜੀਬ ਪ੍ਰਭਾਵ ਛੱਡਿਆ ਸੀ। ਮੈਨੂੰ ਲੱਗਿਆ, ਪੁਰਾਣੇ ਬਜ਼ੁਰਗਾਂ ਦੀ ਕਥਨੀ ਕਰਨੀ ਵਿੱਚ ਅੰਤਰ ਘੱਟ ਸੀ, ਇਸੇ ਲਈ ਇਹਨਾਂ ਦੇ ਬਿਤਾਏ ਪਲ ਸ਼ਬਦਾਂ ਵਿੱਚ ਤਪਸ਼ ਭਰਦੇ ਹਨ। ਉਸ ਰਾਤ ਮੈਂ ਆ ਕੇ ਆਪਣੇ ਤੇ ਪੁਰਾਣੇ ਮਾਸਟਰਾਂ ਦਾ ਅੰਤਰ ਕਿਆਸਦਾ ਬਹੁਤ ਮਹਿਸੂਸ ਹੋ ਗਿਆ, ਮਾਯੂਸ ਹੋ ਗਿਆ। ਮੈਂ ਸੋਚਿਆ, ਜਦੋਂ ਮੈਂ ਆਪ ਇਸ ਉਮਰ ਤੱਕ ਪੁੱਜਾਂਗਾ ਤਾਂ ਕਿਸੇ ਇੱਕ ਵੀ ਵਿਦਿਆਰਥੀ ਦੀ ਇੰਨੀ ਬਰੀਕੀ ਨਾਲ ਤਸਵੀਰ ਕਦੇ ਵੀ ਨਹੀਂ ਉਲੀਕ ਸਕਾਂਗਾ, ਸ਼ਾਇਦ, ਜਿਵੇਂ ਸਾਡੇ ਟੀਚਰ ਸਾਡੇ ਨਕਸ਼ ਦੇਖਦੇ ਰਹੇ ਹਨ। ਅਸੀਂ ਉਹਨਾਂ ਜਿੰਨਾ ਨੇੜੇ ਹੋ ਕੇ ਕਦੇ ਵਿਦਿਆਰਥੀ ਨੂੰ ਪਿਆਰਿਆ ਹੀ ਨਹੀਂ। ਮੈਨੂੰ ਆਪਣੇ ਆਪ ਵਿੱਚ ਹੀਨ ਭਾਵ ਹੁੰਦੇ ਲੱਗੇ। ਮਾਸਟਰ ਜੀ ਦੇ ਸ਼ਬਦ ਬਾਰ-ਬਾਰ ਮੇਰੇ ਸੀਨੇ ਨੂੰ ਕੁਰੇਦਦੇ ਰਹੇ। ਉਹ ਸ਼ਬਦਾਂ ਨੂੰ ਜਿਵੇਂ ਕਿ ਆਖ ਰਹੇ ਸਨ, ਪੜ੍ਹਾਉਣ ਵਾਲੇ ਨੂੰ ਉਹੀ ਕੁਝ ਬਣਨਾ ਜ਼ਰੂਰੀ ਹੈ ਜੋ ਪੜ੍ਹਾਉਣਾ ਹੋਵੇ। ਇਹ ਦੱਸਦਿਆਂ ਉਹਨਾਂ ਨੇ ਸਾਖੀ ਸੁਣਾਈ, ਇੱਕ ਵਾਰੀ ਇੱਕ ਮਾਈ ਆ ਕੇ ਗੁਰੂ ਸਾਹਿਬ ਨੂੰ ਆਖਣ ਲੱਗੀ, ਮੇਰੇ ਮੁੰਡੇ ਦੇ ਫੋੜੇ ਬਹੁਤ ਨਿਕਲਦੇ ਨੇ। ਤਾਂ ਗੁਰੂ ਸਾਹਿਬ ਕਹਿਣ ਲੱਗੇ, ਪਰਸੋਂ ਨੂੰ ਆਈਂ। ਜਦੋਂ ਤੀਜੇ ਦਿਨ ਮਾਈ ਆਪਣੇ ਮੁੰਡੇ ਨੂੰ ਲੈ ਕੇ ਲੈ ਕੇ ਦਵਾਈ ਲੈਣ ਆਈ ਤਾਂ ਗੁਰੂ ਸਾਹਿਬ ਆਖਣ ਲੱਗੇ, ਮਾਈ, ਇਸ ਨੂੰ ਕਹਿ ਗੁੜ ਨਾ ਖਾਇਆ ਕਰ। ਮਾਈ ਆਖਣ ਲੱਗੀ, ਮਹਾਰਾਜ, ਇਹ ਤਾਂ ਤੁਸੀਂ ਪਰਸੋਂ ਵੀ ਆਖ ਸਕਦੇ ਸੀ। ਤਾਂ ਗੁਰੂ ਸਾਹਿਬ ਦਾ ਜਵਾਬ ਸੀ ਕਿ ਪਰਸੋਂ ਤੱਕ ਮੈਂ ਆਪ ਗੁੜ ਖਾ ਰਿਹਾ ਸੀ। ਮੈਨੂੰ ਲੱਗਦਾ, ਪੁਰਾਣੇ ਅਧਿਆਪਕ ਇਸੇ ਲਈ ਸਾਡੇ ਸਤਿਕਾਰ ਦੇ ਪਾਤਰ ਬਣੇ ਰਹੇ ਹਨ। ਉਹ ਸਾਡੀਆਂ ਸਾਰੀਆਂ ਹਰਕਤਾਂ ਨੂੰ ਨੇੜੇ ਹੋ ਕੇ ਵੇਖਦੇ ਰਹੇ ਹਨ। ਬੱਚਿਆਂ ਅੰਦਰ ਪਲਦੀ ਹਰ ਖੁਆਇਸ਼ ਨੂੰ ਆਪ ਹੰਢਾਉਂਦੇ ਹਨ। ਪਰ ਹੁਣ ਜਦੋਂ ਵੀ ਕਦੇ ਕੋਈ ਮਾਸਟਰ ਦੂਜੇ ਕੋਲ ਬੱਚਿਆਂ ਦੇ ਡਿੱਗ ਰਹੇ ਭਵਿੱਖ ਦੀ ਜੇ ਭੁੱਲਿਆ ਭਟਕਿਆਂ ਵੀ ਗੱਲ ਤੋਰਦਾ ਹੈ ਤਾਂ ਦੂਜਾ ਮਖੌਲ ਹੀ ਉਡਾ ਦਿੰਦਾ ਹੈ, ਯਾਰ ਛੱਡ, ਨਿਆਣੇ ਕਿਸ ਦੇ, ਕਮਾਈ ਕਿਸੇ ਨੇ ਖਾਣੀ, ਆਪਾਂ ਐਵੇਂ ਜਾਨ ਨੂੰ ਫਿਕਰ ਲਾਈਏ, ਬਈ ਇਹਨਾਂ ਦਾ ਕੀ ਬਣੂਗਾ। ਸੋ ਮੇਰੇ ਮਨ ਵਿੱਚ ਬਜ਼ੁਰਗ ਮਾਸਟਰ ਲਈ ਅਥਾਹ ਸ਼ਰਧਾ ਭਰ ਗਈ। ਜੇ ਕੋਈ ਮੇਰਾ ਬੇਲੀ ਘਰ ਸ਼ਰਾਬ ਪੀ ਪੀਣ ਆ ਜਾਂਦਾ ਤਾਂ ਮੈਂ ਮਾਸਟਰ ਜੀ ਤੋਂ ਚੋਰੀ ਪੀਂਦਾ। ਹੌਲੀ-ਹੌਲੀ ਮੇਰੀ ਘਰਵਾਲੀ ਰਾਹੀਂ ਮਾਸਟਰ ਜੀ ਨਾਲ ਸਾਡੀ ਸਾਂਝ ਵਧੇਰੇ ਪੱਕੀ ਹੋਣ ਲੱਗੀ। ਮਾਸਟਰ ਜੀ ਦੇ ਘਰ ਇੱਕ ਨੌਜਵਾਨ ਲੜਕਾ ਸੀ ਜੋ ਸਾਡੇ ਹੀ ਕਾਲਜ ਪੜ੍ਹਦਾ ਸੀ। ਮੈਂ ਉਸ ਨੂੰ ਕਹਿ ਰੱਖਿਆ ਸੀ, ਜੇ ਕੋਈ ਤਕਲੀਫ਼ ਹੋਵੇ ਤਾਂ ਮੈਨੂੰ ਦੱਸਣਾ। ਲੜਕਾ ਬੜਾ ਸੋਹਣਾ ਸੁਨੱਖਾ ਸੀ, ਹੱਡਾਂ ਪੈਰਾਂ ਦਾ ਖੁੱਲ੍ਹਾ ਜਰਵਾਨਾ ਸੀ। ਮੇਰੀ ਪਤਨੀ ਮਾਸਟਰ ਜੀ ਦੇ ਘਰ ਦੀਆਂ ਗੱਲਾਂ ਕਰਦਿਆਂ ਉਸ ਦੇ ਘਰ ਵਿਚਲੇ ਇਸ ਮੁੰਡੇ ਦੀਆਂ ਬਹੁਤ ਸਿਫ਼ਤਾਂ ਕਰਦੀ। ਜੱਸੀ ਜਦੋਂ ਹੱਸਦਾ ਜਣੀ ਤਾਂ ਮੂੰਹੋਂ ਫੁੱਲ ਕਿਰਦੇ ਨੇ, ਜਦੋਂ ਬਣ-ਠਣ ਕੇ ਘਰੋਂ ਬਾਹਰ ਨਿਕਲਦਾ ਜਣੀ ਧਰਤੀ ਨੂੰ ਚਾਰ ਚੰਨ ਲੱਗ ਜਾਂਦੇ ਨੇ। ਇਸੇ ਤਰ੍ਹਾਂ ਦਾ ਹੀ ਕੁਝ ਪ੍ਰਭਾਵ ਮੇਰੇ ਅੰਦਰ ਵੀ ਜੱਸੀ ਲਈ ਉਸੇ ਨੇ ਹੀ ਸਰਜ ਲਿਆ ਸੀ। ਜੱਸੀ ਦੀਆਂ ਸਿਫ਼ਤਾਂ ਕਰਦਿਆਂ ਇੱਕ ਦਿਨ ਮੇਰੀ ਪਤਨੀ ਨੇ ਮੇਰੀ ਭੈਣ ਦੇ ਰਿਸ਼ਤੇ ਦੀ ਗੱਲ ਜੱਸੀ ਨਾਲ ਤੋਰਨ ਦਾ ਵਧੀਆ ਸੁਝਾਅ ਮੇਰੇ ਅੱਗੇ ਰੱਖਿਆ ਸੀ। ਇਹੋ ਜਿਹੇ ਸਮੇਂ ਪਤਨੀ ਦੀਆਂ ਸਕੀਮਾਂ 'ਤੇ ਮੈਨੂੰ ਫ਼ਖ਼ਰ ਜਿਹਾ ਹੋਣ ਲੱਗਦਾ ਕਿ ਕਿਵੇਂ ਮੇਰੀ ਪਤਨੀ ਮੇਰੇ ਸੰਬੰਧਾਂ ਦੀ ਸਹੀ ਵਰਤੋਂ ਕਰਨਾ ਜਾਣਦੀ ਹੈ। ਪਰ ਮੈਂ ਇਸ ਸੰਬੰਧੀ ਮਾਸਟਰ ਜੀ ਨਾਲ ਗੱਲ ਕਰਦਾ ਹਰ ਵਾਰੀ ਵਧੀਆ ਮੌਕੇ ਦੀ ਤਲਾਸ਼ ਕਰਦਾ-ਕਰਦਾ ਚੁੱਪ ਕਰ ਜਾਂਦਾ। ਇੱਕ ਵਾਰੀ ਕਿਸੇ ਤਿਉਹਾਰ ਕਾਰਨ ਸਾਨੂੰ ਕਈ ਛੁੱਟੀਆਂ ਹੋ ਗਈਆਂ। ਬਹੁਤੇ ਮੁੰਡੇ ਹੋਸਟਲਾਂ ਤੋਂ ਘਰ ਵੱਲ ਹੋ ਤੁਰੇ। ਇਹਨਾਂ ਦਿਨਾਂ ਵਿੱਚ ਮੇਰਾ ਕੰਮ ਕੁਝ ਰੈਲਾ ਹੋ ਜਾਂਦਾ ਸੀ। ਇੱਕ ਦਿਨ ਮੈਂ ਤੇ ਮਾਸਟਰ ਜੀ ਸੈਰ ਕਰਨ ਨੇੜੇ ਦੇ ਪਾਰਕ ਵਿੱਚ ਗਏ। ਅੱਜ ਉਹ ਪਹਿਲਾਂ ਨਾਲੋਂ ਉਦਾਸ ਨਜ਼ਰ ਆ ਰਹੇ ਸਨ। ਮੈਂ ਉਹਨਾਂ ਨਾਲ ਦੁੱਖ-ਸੁੱਖ ਸਾਂਝਾ ਕਰਨਾ ਚਾਹੁੰਦਾ ਸੀ। ਮੈਂ ਗੱਲਬਾਤ ਦਾ ਸਿਲਸਿਲਾ ਤੋਰਨ ਲਈ ਕਿਹਾ, "ਮਾਸਟਰ ਜੀ, ਕੋਈ ਗੱਲਬਾਤ ਸੁਣਾਓ, ਕੋਈ ਹੱਡ-ਬੀਤੀ, ਕੋਈ ਜੱਗ-ਬੀਤੀ।" ਇਹ ਆਖ ਕੇ ਮੈਂ ਮਾਸਟਰ ਜੀ ਦਾ ਅੰਦਰ ਫਰੋਲਣਾ ਸ਼ੁਰੂ ਚਾਹੁੰਦਾ ਸੀ। ਉਹ ਮੇਰੇ ਮੋਢੇ 'ਤੇ ਹੱਥ ਰੱਖ ਕੇ ਆਪਣੇ ਕੋਲ ਨੂੰ ਕਰਦਿਆਂ ਕਹਿਣ ਲੱਗੇ, "ਬੱਸ ਪੁੱਤਰਾ, ਇੱਕ ਫ਼ਿਕਰ ਹੱਡਾਂ ਨੂੰ ਝੋਰੇ ਵਾਂਗੂੰ ਲੱਗਿਆ ਪਿਆ। ਆਹ ਜਿਹੜਾ ਸਾਡਾ ਮੁੰਡਾ ਨਾ ਜੱਸੀ, ਉਹ ਅੱਜ-ਕੱਲ੍ਹ ਮਾੜੀ ਸੰਗਤ 'ਚ ਉੱਠਣ-ਬੈਠਣ ਲੱਗ ਪਿਆ। ਸਾਡੇ ਆਪਣੇ ਤਾਂ ਕੋਈ ਔਲਾਦ ਹੈ ਹੀ ਨਹੀਂ। ਇਹ ਮੇਰੀ ਸਾਲੀ ਦਾ ਮੁੰਡਾ। ਉਹ ਇਹਨੂੰ ਦਸਾਂ ਦਿਨਾਂ ਦਾ ਛੱਡ ਛੱਡ ਗਈ ਸੀ। ਅਸੀਂ ਝੋਲੀ ਪਵਾ ਲਿਆ ਸੀ। ਅਸੀਂ ਤਾਂ ਤਿਲ-ਤਿਲ ਕਰਕੇ ਐਡਾ ਕੀਤਾ ਸੀ, ਪਰ ਹੁਣ ਇਹ ਜਵਾਨੀ ਦੇ ਜ਼ੋਰ 'ਤੇ ਪੁੱਠੀਆਂ ਛਾਲਾਂ ਲਾਉਣ ਨੂੰ ਫਿਰਦਾ।" ਮੈਨੂੰ ਮਾਸਟਰ ਜੀ ਦੀਆਂ ਗੱਲਾਂ ਸੁਣ ਕੇ ਹੈਰਾਨੀ ਵੀ ਹੋਈ ਤੇ ਤਰਸ ਵੀ ਆਇਆ। ਕਿਵੇਂ ਮਾਸਟਰ ਜੀ ਦਾ ਸਾਰਾ ਅੰਦਰ ਛਾਲੇ ਛਾਲੇ ਹੋਇਆ ਪਿਆ। ਸਾਡੇ ਅਨੁਸਾਰ ਲੜਕਾ ਕਦੇ ਵੀ ਅੱਖ 'ਚ ਪਾਇਆ ਰੜਕਦਾ ਨਹੀਂ ਸੀ। ਜੱਸੀ ਨੇ ਕਦੇ ਕਿਸੇ ਦੀ ਧੀ-ਭੈਣ ਵੱਲ ਅੱਖ ਚੁੱਕ ਕੇ ਨਹੀਂ ਵੇਖਿਆ ਸੀ। ਹਾਂ, ਉਹ ਕਈ-ਕਈ ਦਿਨ ਘੰਟੋਂ ਘਰੋਂ ਬਾਹਰ ਰਹਿੰਦਾ ਸੀ। ਪਿਛਲੇ ਕੁਝ ਮਹੀਨਿਆਂ ਤੋਂ ਮੁੱਛਾਂ ਦਾੜ੍ਹੀ ਵਧਾ ਕੇ ਮੰਨੇ ਕਾ ਸਿੱਖ ਬਣ ਗਿਆ ਸੀ। ਮੈਂ ਮਾਸਟਰ ਜੀ ਨੂੰ ਉਦਾਸੀ ਵਿੱਚੋਂ ਕੱਢਣਾ ਚਾਹੁੰਦਾ ਸੀ। ਮੈਂ ਧੀਰਜ ਧਰਾਉਂਦਿਆਂ ਕਿਹਾ, "ਮਾਸਟਰ ਜੀ, ਤੁਸੀਂ ਤਾਂ ਕਈ ਸਾਡੇ ਵਰਗਿਆਂ ਨੂੰ ਬੰਦੇ ਬਣਾ ਤਾ। ਇਹ ਕਿਵੇਂ ਹੋ ਸਕਦਾ ਕਿ ਜਿਹੜਾ ਦਿਨ-ਰਾਤ ਤੁਹਾਡੇ ਕੋਲ ਰਹੇ, ਉਸ ਦੀਆਂ ਸੋਚਾਂ ਤੁਹਾਡੇ ਵਰਗੀਆਂ ਨਾ ਹੋਣ? ਤੁਸੀਂ ਫ਼ਿਕਰ ਨਾ ਕਰੋ, ਮੈਂ ਗੱਲ ਕਰਕੇ ਦੇਖਾਂਗਾ ਜੱਸੀ ਨਾਲ।" ਮਾਸਟਰ ਜੀ ਨੇ ਮੇਰੇ ਮੂੰਹ ਵੱਲ ਮੇਰੇ ਵੱਲ ਮੂੰਹ ਕੀਤਾ। ਉਸ ਦੀਆਂ ਅੱਖਾਂ ਦੇ ਕੋਏ ਭਰ ਆਏ ਸਨ। ਮੈਨੂੰ ਉਹਨਾਂ ਦੀਆਂ ਬਰਾਊ ਭਰਾਊ ਬੱਦਲਾਂ ਵਰਗੀਆਂ ਅੱਖਾਂ ਤੋਂ ਹੀ ਉਹਨਾਂ ਦੀ ਅੰਦਰੂਨੀ ਚਿੰਤਾ ਨਜ਼ਰ ਆ ਰਹੀ ਸੀ। ਉਹ ਬਹੁਤ ਫ਼ਿਕਰ ਨਾਲ ਕਹਿਣ ਲੱਗੇ, "ਪੁੱਤਰ, ਦੀਵੇ ਹੇਠਾਂ ਹਨੇਰਾ ਹੀ ਹੁੰਦਾ ਹੈ। ਤਾਂ ਹੀ ਤਾਂ ਅਸੀਂ ਤੁਹਾਨੂੰ ਬਹੁਤ ਬਹੁਤਾ ਪਿਆਰ ਕਰਦੇ ਹਾਂ। ਆਪਣੇ ਬੱਚੇ ਉਹ ਨਹੀਂ ਬਣਦੇ ਜੋ ਆਪਣੇ ਪੜ੍ਹਾਏ ਬਣ ਦਿਖਾਉਂਦੇ ਨੇ।" ਇਹ ਆਖ ਕੇ ਉਹ ਜ਼ਮੀਨ ਵੱਲ ਵੇਖਦੇ ਆਪਣੀ ਸੋਟੀ ਨਾਲ ਜ਼ਮੀਨ 'ਤੇ ਲਕੀਰਾਂ ਜਿਹੀਆਂ ਖਿੱਚਣ ਲੱਗ ਗਏ। ਫਿਰ ਕਹਿਣ ਲੱਗੇ, "ਇਹ ਵੀ ਪਹਿਲਾਂ ਤਾਂ ਚੰਗਾ ਭਲਾ ਸੀ। ਜਿੱਥੇ ਕਹਿੰਦੇ ਸੀ ਬੈਠਦਾ ਸੀ, ਜਿੱਥੇ ਕਹਿੰਦੇ ਸੀ ਖੜ੍ਹ ਜਾਂਦਾ ਸੀ।
ਪਰ ਪਿਛਲੇ ਸਾਲ ਤੋਂ ਰਾਜ-ਭਾਗ ਦੀਆਂ ਗੱਲਾਂ ਸੁਣਨ-ਸੁਣਾਉਣ ਲੱਗ ਪਿਆ। ਇਹ ਸਭ ਆਖ ਕੇ ਮਾਸਟਰ ਜੀ ਦਾ ਸਾਹ ਫੁੱਲ ਗਿਆ। ਉਹ ਹੱਥ ਦੀ ਖੂੰਡੀ ਦਾ ਸਹਾਰਾ ਮੱਥੇ ਨਾਲ ਲਾ ਕੇ ਜ਼ਮੀਨ ਵੱਲ ਨੀਵੀਂ ਪਾ ਕੇ ਬੈਠ ਗਿਆ। ਮੈਂ ਉਹਨਾਂ ਨੂੰ ਚੜ੍ਹਦੀ ਕਲਾ ਵੱਲ ਮੋੜਨਾ ਚਾਹੁੰਦਾ ਸੀ। ਮੈਂ ਕਿਹਾ, "ਲੈ ਭਲਾ, ਇਹ ਵੀ ਕੋਈ ਐਬ ਹੋਇਆ? ਇਹ ਤਾਂ ਹੁਣ ਦਿਸਦਾ ਹੀ ਐ ਬਈ ਜਿਹੜੀਆਂ ਜਵਾਨ ਰਗਾਂ 'ਚ ਖੂਨ ਖੌਲਦਾ, ਉਹ ਸਰਕਾਰੀ ਦਰਬਾਰੀ ਨਾਲ ਤਾਂ ਮੱਥਾ ਡਹੂਗਾ ਹੀ। ਤੁਸੀਂ ਕਿਉਂ ਫ਼ਿਕਰ ਕਰਦੇ ਹੋ?" ਮਾਸਟਰ ਜੀ ਜੱਸ ਲਈ ਅੰਤ ਦਾ ਮੋਹ ਰੱਖਦੇ ਸਨ। ਉਹ ਨਹੀਂ ਚਾਹੁੰਦੇ ਸਨ ਜੱਸੀ ਦਾ ਕਿਸੇ ਨਾਲ ਲੜਾਈ-ਝਗੜਾ ਹੋਵੇ। ਫਿਰ ਜਿਵੇਂ ਆਪਣੇ ਮੁੰਡੇ ਦੀ ਬਦਖੋਈ ਕਰਨਾ ਉਹਨਾਂ ਨੂੰ ਚੰਗਾ ਨਾ ਲੱਗਿਆ। ਉਹ ਫਿਰ ਉੱਪਰ ਮੂੰਹ ਕਰਕੇ ਹੱਥ ਮਾਰਦੇ ਕਹਿਣ ਲੱਗੇ, "ਹੋਰ ਕੋਈ ਦਾਰੂ ਨਹੀਂ ਪੀਂਦਾ। ਕੋਈ ਅਮਲ ਨਹੀਂ ਕਰਦਾ, ਕਿਸੇ ਦੀ ਭੈਣ ਨੂੰ ਨਹੀਂ ਤੱਕਦਾ। ਬੱਸ ਆਹੀ ਰੋਗ ਹੈ।" ਮੈਂ ਫਿਰ ਉਹਨਾਂ ਦਾ ਰੁਖ਼ ਬਦਲਦਿਆਂ ਦੇਖ ਕੇ ਕਿਹਾ, "ਮਾਸਟਰ ਜੀ, ਜੱਸੀ ਤਾਂ ਬਹੁਤ ਸਿਆਣਾ ਮੁੰਡਾ ਹੈ। ਮੈਂ ਆਪੇ ਗੱਲ ਕਰੂੰਗਾ, ਤੁਸੀਂ ਛੱਡੋ ਚਿੰਤਾ।" ਇਸ ਤੋਂ ਕੁਝ ਦਿਨਾਂ ਬਾਅਦ ਪਤਾ ਲੱਗਿਆ ਕਿ ਕਈ ਦਿਨਾਂ ਤੋਂ ਜੱਸੀ ਘਰ ਵਾਪਸ ਨਹੀਂ ਆਇਆ। ਅਸੀਂ ਦੋਵੇਂ ਮਾਸਟਰ ਜੀ ਤੇ ਉਸ ਦੀ ਪਤਨੀ ਕੋਲ ਅਫ਼ਸੋਸ ਕਰਨ ਗਏ। ਉਹ ਦੋਵੇਂ ਬਹੁਤ ਉਦਾਸ ਸਨ, ਖਾਣਾ-ਪੀਣਾ ਛੱਡੀ ਬੈਠੇ ਸਨ। ਅਸੀਂ ਬਥੇਰਾ ਕਿਹਾ ਕਿ ਅੱਜ-ਕੱਲ੍ਹ ਮੁੰਡੇ ਪਾਰਟੀ ਵਿੱਚ ਪੈ ਕੇ ਮਾਂ-ਪਿਓ ਨੂੰ ਭੁੱਲ ਜਾਂਦੇ ਨੇ, ਫ਼ਿਕਰ ਨਾ ਕਰੋ, ਘਰ ਵਰਗੀ ਥਾਂ ਕਿਤੇ ਨਹੀਂ ਮਿਲਣੀ। ਉਸ ਨੇ ਵਾਪਸ ਇੱਥੇ ਹੀ ਆ ਜਾਣਾ। ਮਾਸਟਰ ਜੀ ਦੀ ਪਤਨੀ ਰੋ-ਰੋ ਆਖਦੀ, "ਮੈਂ ਤਾਂ ਆਪਣੀ ਜਿੰਦ ਵੇਚ ਕੇ ਵੀ ਲੈ ਆਵਾਂ, ਜੇ ਕਿਤੋਂ ਸੂਹ ਮਿਲੇ।" ਮਾਸਟਰ ਜੀ ਆਮ ਤੌਰ 'ਤੇ ਪਤਨੀ ਸਾਹਮਣੇ ਚੁੱਪ ਹੀ ਰਹਿੰਦੇ, ਪਰ ਸਾਨੂੰ ਪਤਾ ਸੀ, ਅੰਦਰੋ-ਅੰਦਰੀਂ ਅਫ਼ਸੋਸ ਨਾਲ ਉਹਨਾਂ ਦਾ ਉਹਨਾਂ ਦਾ ਰਗ-ਰਗ ਵਿੱਧਾ ਹੋਇਆ ਸੀ। ਇਸ ਘਟਨਾ ਨੂੰ ਕਈ ਮਹੀਨੇ ਬੀਤ ਗਏ। ਜੱਸੀ ਦਾ ਕਿਤੋਂ ਥਹੁ-ਟਿਕਾਣਾ ਨਾ ਮਿਲਿਆ। ਸਾਰੇ ਦੋਸਤਾਂ, ਮਿੱਤਰਾਂ, ਸੰਬੰਧੀਆਂ ਤੋਂ ਨਿਰਾਸ਼ ਹੀ ਮੁੜਨਾ ਪਿਆ। ਫਿਰ ਸਾਨੂੰ ਪਤਾ ਲੱਗਾ ਕਿ ਮਾਸਟਰ ਜੀ ਚੋਰੀ-ਚੋਰੀ ਨਹਿਰਾਂ 'ਤੇ ਨਿਕਲਦੀਆਂ ਲਾਸ਼ਾਂ ਵੀ ਦੇਖ ਕੇ ਆਉਂਦੇ ਹਨ। ਹੁਣ ਤਾਂ ਅਸੀਂ ਵੀ ਰੋਜ਼ ਅਫ਼ਸੋਸ ਭਰੀਆਂ ਗੱਲਾਂ ਵਾਰ-ਵਾਰ ਸੁਣ ਕੇ ਅੱਕ ਗਏ ਸੀ। ਇਸ ਲਈ ਜੇ ਕਦੇ ਮਾਸਟਰ ਜੀ ਆਉਂਦੇ-ਜਾਂਦੇ ਮਿਲ ਜਾਂਦੇ ਤਾਂ ਮੈਂ ਕੰਨੀਂ ਕਤਰਾਉਂਦਾ ਪਾਸਾ ਮੋੜ ਜਾਂਦਾ। ਇਸ ਪਿੱਛੋਂ ਹੌਲੀ-ਹੌਲੀ ਮਾਸਟਰ ਜੀ ਘੱਟ ਬੋਲਣ ਲੱਗ ਪਏ। ਜੇ ਕਦੇ-ਕਦਾਈਂ ਮੈਂ ਲੰਘਦਾ ਜਾਂਦਾ ਪੁੱਛ ਹੀ ਲੈਂਦਾ, "ਮਾਸਟਰ ਜੀ, ਕੀ ਹਾਲ ਹੈ?" ਤਾਂ ਉਹਨਾਂ ਦਾ ਜਵਾਬ ਹੁੰਦਾ, "ਭੁੱਖੇ ਅੱਗੇ ਬਾਤ ਪਾਈਏ ਤਾਂ ਜਵਾਬ ਟੁੱਕ ਹੀ ਮਿਲਦਾ ਹੈ। ਸਾਡਾ ਕਾਹਦਾ ਹਾਲ ਹੈ, ਇੱਕੋ ਦੁੱਖ ਹੈ, ਉਸੇ ਨੂੰ ਸਿਰ 'ਤੇ ਕੱਫਣ ਵਾਂਗੂੰ ਬੰਨ੍ਹ ਕੇ ਸਿਵੇ ਨੂੰ ਤੁਰੇ ਜਾਂਦੇ ਹਾਂ।" ਇਹੋ ਜਿਹੇ ਮੌਕੇ ਮੈਨੂੰ ਮਾਸਟਰ ਜੀ 'ਤੇ ਬਹੁਤ ਤਰਸ ਆਉਂਦਾ। ਜੱਸੀ 'ਤੇ ਪੂਰਾ ਹਰਖ ਹੁੰਦਾ, ਜਿਸ ਨੇ ਉਮਰ ਦੇ ਦੁਪਹਿਰੇ ਵਿਸੇ ਬੁਢਾਪੇ ਨੂੰ ਪੈਰਾਂ ਦੇ ਪਾਏਦਾਨ ਵਾਂਗ ਪੂੰਝ ਕੇ ਪਾਸੇ ਕਰ ਦਿੱਤਾ ਸੀ। ਅਖ਼ੀਰ ਅਸੀਂ ਇਹ ਸਭ ਭੁਲਾ ਕੇ ਮਾਸਟਰ ਜੀ ਤੋਂ ਅੱਖਾਂ ਬਚਾਉਣ ਲੱਗੇ। ਇੱਕ ਵਾਰੀ ਬਹੁਤ ਗਰਮੀ ਦੀ ਰਾਤ ਸੀ। ਮੈਂ ਤੇ ਮੇਰੀ ਪਤਨੀ ਕੋਠੇ 'ਤੇ ਸੁੱਤੇ ਪਏ ਸੀ। ਟਿਕੀ ਰਾਤ ਹੋਣ ਕਾਰਨ ਥੋੜ੍ਹਾ ਜਿੰਨਾ ਖੜਕਾ ਵੀ ਸੁਣਾਈ ਦੇ ਰਿਹਾ ਸੀ।
ਰਾਤ ਦੇ ਦਸ ਵਜੇ ਦੇ ਕਰੀਬ ਮਾਸਟਰ ਜੀ ਦੇ ਦਰ ਮੂਹਰੇ ਮੈਨੂੰ ਕੁਝ ਬੰਦਿਆਂ ਦੀਆਂ ਗੱਲਾਂ ਸੁਣਾਈ ਦਿੱਤੀਆਂ। ਮੈਂ ਉੱਠ ਕੇ ਬਨੇਰੇ ਨਾਲ ਲੱਗ ਗਿਆ, ਆਪਣੀ ਪਤਨੀ ਨੂੰ ਜਗਾਇਆ। ਮੇਰੀ ਪਤਨੀ ਬੜੀ ਕਾਹਲੀ ਨਾਲ ਪੌੜੀਆਂ ਉਤਰ ਕੇ ਸਾਡੇ ਦਰਵਾਜ਼ੇ ਦੀ ਕੁੰਡੀ ਖੋਲ੍ਹ ਕੇ ਚੀਥ ਵਿੱਚੋਂ ਦੀ ਨੇੜੇ ਹੋ ਕੇ ਗੱਲਾਂ ਸੁਣਨ ਲੱਗ ਪਈ। ਮੈਂ ਬਨੇਰੇ ਤੋਂ ਦੇਖਿਆ, ਚਾਰ ਸਿਪਾਹੀਆਂ ਨਾਲ ਜੱਸੀ ਮੁਜਰਮ ਬਣਿਆ ਖੜ੍ਹਾ ਸੀ। ਜੱਸੀ ਦੇ ਗਲ ਮੈਲਾ ਕੁੜਤਾ ਸੀ, ਉੱਤੋਂ ਦੀ ਗਾਤਰੇ ਕਿਰਪਾਨ ਪਾਈ ਹੋਈ ਸੀ। ਗੋਡਿਆਂ ਤੱਕ ਕਛਹਿਰਾ ਵੀ ਬਹੁਤ ਮੈਲਾ ਸੀ। ਸਿਪਾਹੀਆਂ ਨੇ ਉਸ ਦੀ ਹੀ ਪੱਗ ਲਾਹ ਕੇ ਪੱਗ ਨਾਲ ਪਿੱਛੇ ਨੂੰ ਹੱਥ ਨੂੜ ਰੱਖੇ ਸਨ। ਜੂੜਾ ਇੱਕ ਪਾਸੇ ਢਿਲਕਿਆ ਹੋਇਆ ਸੀ। ਉਹ ਆਪਣੇ ਹੀ ਘਰ ਮੂਹਰੇ ਖੈਰ ਮੰਗਣ ਵਾਲਿਆਂ ਵਾਂਗ ਖੜ੍ਹਾ ਸੀ। ਸਿਪਾਹੀਆਂ ਨੇ ਡੰਡੇ ਨਾਲ ਦਰਵਾਜ਼ਾ ਖੁਲ੍ਹਵਾਇਆ। ਅੰਦਰੋਂ ਮਾਸਟਰ ਜੀ ਦੀ ਪਤਨੀ ਨਿਕਲੀ। ਸਿਪਾਹੀ ਨੇ ਬੜੇ ਰੋਹਬ ਨਾਲ ਪੁੱਛਿਆ, "ਇਹ ਤੁਹਾਡਾ ਕੀ ਲੱਗਦਾ?" "ਇਹ ਸਾਨੂੰ ਝੂਠ ਕਹਿ ਕੇ ਲੈ ਆਇਆ ਕਿ ਇੱਥੇ ਮੇਰੀ ਮਾਸੀ ਰਹਿੰਦੀ ਹੈ। ਇਹਦੀ ਸ਼ਕਲ ਇੱਕ ਤਕੜੇ ਅੱਤਵਾਦੀ ਨਾਲ ਮਿਲਦੀ ਹੈ। ਤੁਸੀਂ ਪਹਿਚਾਣ ਕਰੋ, ਤੁਹਾਡਾ ਮੁੰਡਾ ਹੈ ਜਾਂ ਐਵੇਂ ਹੀ ਬਕਦਾ।" ਕੁਝ ਪਲ ਦੋਹਾਂ ਪਾਸਿਆਂ ਤੋਂ ਖਾਮੋਸ਼ੀ ਛਾਈ ਰਹੀ। ਅਖੀਰ ਮਾਸਟਰ ਜੀ ਵੀ ਆਪਣੀ ਪਤਨੀ ਦੇ ਪਾਸੇ ਨਾਲ ਆ ਖੜ੍ਹੇ, ਥੋੜ੍ਹਾ ਕਰਾਰ ਨਾਲ ਬੋਲੇ, "ਨਾ ਜੀ, ਸਾਡਾ ਤਾਂ ਇਹ ਕੁਝ ਨਹੀਂ ਲੱਗਦਾ। ਅਸੀਂ ਤਾਂ ਨਹੀਂ ਜਾਣਦੇ ਇਹ ਕੌਣ ਹੈ। ਸਾਡਾ ਤਾਂ ਕੋਈ ਔਲਾਦ ਹੀ ਹੈ ਨਹੀਂ।" ਇਹ ਸ਼ਬਦ ਜੱਸੀ ਦੇ ਸੀਨੇ ਵਿੱਚੋਂ ਕਿਵੇਂ ਆਰ-ਪਾਰ ਲੰਘੇ ਹੋਣਗੇ, ਮੈਂ ਕਹਿ ਨਹੀਂ ਸਕਦਾ, ਪਰ ਮੇਰੇ ਆਪਣੇ ਅੰਦਰ ਝਰੀਟਾਂ ਜਿਹੀਆਂ ਸਿੰਮ ਆਈਆਂ ਸਨ। ਥੋੜ੍ਹੇ ਚਿਰ ਪਿੱਛੋਂ ਜਦੋਂ ਉਹ ਮੁੜ ਕੇ ਜਾ ਨਹੀਂ ਰਹੇ ਸਨ ਤਾਂ ਸਾਡਾ ਦਰਵਾਜ਼ਾ ਖੁੱਲ੍ਹਿਆ। ਮੇਰੀ ਪਤਨੀ ਨੇ ਕਾਹਲੀ ਨਾਲ ਜੱਸੀ ਦੀ ਬਾਂਹ ਜਾ ਫੜੀ। "ਲੈ ਹੈ ਕਮਲਾ, ਤੂੰ ਘਰ ਭੁੱਲ ਗਿਆ ਮਾਸੀ ਦਾ?" ਫਿਰ ਸਿਪਾਹੀਆਂ ਵੱਲ ਮੂੰਹ ਕਰਕੇ ਆਖਣ ਲੱਗੀ, "ਇਹ ਤਾਂ ਭਾਈ ਸਾਡਾ ਜੱਸੀ ਹੈ। ਤੁਸੀਂ ਕੁੱਟ-ਕੁੱਟ ਕੇ ਬੰਦਲਾਤਾ ਹੋਣਾ। ਇਹਨੂੰ ਤਾਂ ਮੈਂ ਭੇਜਿਆ ਸੀ ਕਿਸੇ ਸਕੀਰੀ 'ਚ, ਉੱਥੋਂ ਬੱਸ ਲੇਟ ਹੋ ਗਈ ਹੋਣੀ ਹੈ। ਤੁਸੀਂ ਤਾਂ ਹਰੇਕ ਦਾੜ੍ਹੀ ਮੁੱਛਾਂ ਵਾਲੇ ਨੂੰ ਅੱਖਾਂ ਦੀ ਛਾਨਣੀ ਥਾਈਂ ਕੱਢਦੇ ਰਹਿੰਦੇ ਹੋ।" ਸਿਪਾਹੀ ਇਹ ਸੁਣ ਕੇ ਜੱਸੀ ਨੂੰ ਛੱਡ ਗਏ ਤੇ ਅੱਜ ਤੱਕ ਜੱਸੀ ਸਾਡਾ ਕੁਝ ਵੀ ਨਾ ਲੱਗਦਾ, ਲੱਗਦੇ ਹੋਏ ਸਭ ਕੁਝ ਹੈ। ਧੰਨਵਾਦ।